ਜਿਹੜੀ ਅੱਜ ਵਿਸ਼ਾ ਜਿਹੜਾ ਪ੍ਰੈਸ ਕਾਨਫਰੰਸ ਦਾ, ਉਹ ਇਹ ਆ ਵੀ ਮੈਂ ਤੁਹਾਡੇ ਨਾਲ, ਸਾਰੇ ਬਰਨਾਲੇ ਨਾਲ, ਸਾਰੇ ਜ਼ਿਲ੍ਹੇ ਨਾਲ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਬਰਨਾਲਾ ਕਮੇਟੀ 'ਚ, ਨਗਰ ਕੌਂਸਲ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਰਨਾਲੇ ਜਿਹੜੇ ਟੈਂਡਰ ਲੱਗ ਰਹੇ ਨੇ, ਜਿੰਨੇ ਵੀ ਟੈਂਡਰ ਹੁਣ ਤੱਕ ਲੱਗੇ ਨੇ, ਬਹੁਤ ਜ਼ਿਆਦਾ ਘਪਲੇ ਨੇ ਉਹ 'ਚ, ਬਹੁਤ ਜ਼ਿਆਦਾ ਕਰਪਸ਼ਨ ਆ ਉਹਦੇ ਵਿੱਚ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਸੁਸਾਇਟੀ ਆ ਜੀ ਰੁਲਦੂ ਸਿੰਘ ਵਾਲਾ, ਰੁਲਦੂ ਸਿੰਘ ਵਾਲਾ ਸੁਸਾਇਟੀ ਆ ਜਿਹਦੇ ਇਹ ਮੇਰੇ ਕੋਲ ਜਿਹਦੇ ਆਡਿਟ ਰਿਪੋਰਟ ਆ, ਰੁਲਦੂ ਸਿੰਘ ਵਾਲਾ ਸੁਸਾਇਟੀ ਦੀ ਮੇਰੇ ਕੋਲ ਆਡਿਟ ਰਿਪੋਰਟ ਆ ਇੱਕ। ਇਹ ਧੂਰੀ ਦੀ ਆ ਜੀ, ਗਰਗ ਕੰਸਟਰਕਸ਼ਨਸ ਆ ਇੱਕ, ਉਹ ਬਰਨਾਲੇ ਦੀ ਆ। ਮੈਂ ਦੱਸਣਾ ਚਾਹੂੰਗਾ ਵੀ ਇਹ ਸੁਸਾਇਟੀ ਹੁਣ ਤੱਕ ਆ ਜਿਹੜੇ 23 ਕਰੋੜ ਦੇ ਕੱਲ੍ਹ ਪਰਸੋਂ ਹੁਣ ਹੋਇਆ, ਇਹਨਾਂ ਤੋਂ ਬਿਨਾਂ ਪਿਛਲੇ ਸਾਰੇ ਜਿੰਨੇ ਕੰਟਰੈਕਟ ਹੋਇਆ, ਜਿੰਨੇ ਠੇਕੇ ਹੋਇਆ, ਉਹਦੇ ਵਿੱਚੋਂ 60 ਤੋਂ 70% ਇਹ ਸੁਸਾਇਟੀ ਨੂੰ ਮਿਲਦੇ ਨੇ। ਤੇ ਇਹ ਸੁਸਾਇਟੀ ਚਲਾ ਕੌਣ ਰਿਹਾ? ਇਹ ਸੁਸਾਇਟੀ ਜਦੋਂ ਐਮਪੀ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਦੇ ਨਾਲ ਜਿਹੜਾ ਬੰਦਾ ਬੈਠਾ ਸੀ, ਸਾਰਾ ਸ਼ਹਿਰ ਜਾਣਦਾ। ਪਰ ਅਸਲ 'ਚ ਇਹਦੇ ਮਾਲਕ ਕੌਣ ਨੇ? ਅਸਲ 'ਚ ਇਹਦੇ ਮਾਲਕ ਕੌਣ ਨੇ? ਧੂਰੀ ਤੋਂ ਇਹਦੇ ਅਸਲ ਮਾਲਕ ਨੇ ਜਿਹੜੇ ਇਹ ਸੁਸਾਇਟੀ ਚਲਾ ਰਹੇ ਨੇ। ਕੌਣ ਇਹਦੇ ਖਜ਼ਾਨਚੀ ਨੇ, ਕੌਣ ਇਹਦੇ ਪ੍ਰਧਾਨ ਨੇ? ਮੈਂ ਐਮਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ, ਉਹਨਾਂ ਨੇ ਧਾਰਮਿਕ ਸਥਾਨ ਦੀ ਗੱਲ ਕੀਤੀ, ਵੀ ਐਮਪੀ ਸਾਹਿਬ ਇਹ ਸਾਰੇ ਖੁਲਾਸੇ ਮੈਂ ਜਿਹੜੀ ਇਹ ਗੱਲ ਆ ਮੈਂ ਉਰੇ ਕਰਾਂ ਕਿ ਤੁਸੀਂ ਧਾਰਮਿਕ ਸਥਾਨ ਦੀ ਗੱਲ ਕਰੋ, ਆਪਾਂ ਉੱਥੇ ਮਿਲਾਂਗੇ, ਉੱਥੇ ਆਪਾਂ ਗੱਲ ਕਰੀਏ ਵੀ ਭਾਈ ਇਹ ਸੁਸਾਇਟੀ ਕਿਹਦੀ ਆ। ਐਚ ਸਿੰਘ ਆ ਜਿਹੜਾ ਇਹ 'ਚ ਸਾਈਨ ਨੇ ਥੱਲੇ, ਇਹ ਐਚ ਸਿੰਘ ਕੌਣ ਆ? ਮੈਂ ਇਹਦੀਆਂ ਫੋਟੋਆਂ ਵੀ ਨਸ਼ਰ ਕਰੂੰਗਾ, ਮੈਂ ਸਾਰਾ ਕੁਝ ਪਬਲਿਕ 'ਚ ਲੈ ਕੇ ਆਉਂਗਾ ਵੀ ਇਹ ਕੌਣ ਆ, ਤੇ ਉੱਥੋਂ ਪਤਾ ਲੱਗੂਗਾ ਵੀ ਭਾਈ ਅਸਲ ਗੰਗਾਧਾਰੀ ਸ਼ਕਤੀਮਾਨ ਆ, ਸ਼ਕਤੀਮਾਨ ਹੀ ਗੰਗਾਧਾਰ ਆ। ਇਹ ਜਿਹੜੇ ਨਾਮ ਨੇ, ਇਹਨਾਂ ਦਾ ਨਾਮ ਹਰਦੀਪ ਸਿੰਘ ਆ, ਜਿਹੜੇ ਧੂਰੀ ਦੇ ਨੇ, ਉਹਨਾਂ ਦਾ ਨਾਮ ਹਰਦੀਪ ਸਿੰਘ ਆ। ਉਹਨਾਂ ਦੇ ਬੇਟੇ ਦਾ ਨਾਮ ਜਸ਼ਨਜੋਤ ਆ।
ਇਹ ਕੰਪਨੀ ਦੀ ਗੱਲ ਕਰਦੇ ਹੋ?
ਜਿਹੜੀ ਰੁਲਦੂ ਸਿੰਘ, ਇਹ ਮੀਤ ਹੇਅਰ ਸਾਹਿਬ ਦੇ ਕਲਾਸਮੇਟ ਨੇ ਜਸ਼ਨਜੋਤ ਜੀ। ਆਪਾਂ ਫੋਟੋਆਂ ਵੀ ਮੈਂ ਤੁਹਾਨੂੰ ਦੇ ਦੂੰਗਾ, ਤੁਸੀਂ ਛਾਪ ਦਿਓ, ਹਨਾ। ਕਲਾਸਮੇਟ ਨੇ ਜਿਨ੍ਹਾਂ ਦੀ ਇਹ ਸੁਸਾਇਟੀ ਆ। ਪ੍ਰਧਾਨ ਉਹਨਾਂ ਦਾ ਦੂਜਾ ਭਰਾ ਕਰਨਵੀਰ ਆ ਸ਼ਾਇਦ ਉਹਦਾ ਨਾਮ, ਹਨਾ। ਹਾਂ, ਜਸ਼ਨਜੋਤ ਇੱਕ ਬੇਟਾ ਉਹਨਾਂ ਦਾ ਹੈ, ਕਰਨਵੀਰ ਦੂਜਾ ਬੇਟਾ, ਠੀਕ ਹੈ ਨਾ। ਕਰਨਵੀਰ ਜੀ ਨੇ ਜਿਹੜੇ ਉਹਦੇ ਪ੍ਰਧਾਨ ਨੇ, ਤੇ ਜਸ਼ਨਜੋਤ ਉਹਦੇ 'ਚ ਹੈ ਨਹੀਂ, ਪਰ ਉਹ ਮੀਤ ਹੇਅਰ ਸਾਹਿਬ ਦੇ ਕਲਾਸਮੇਟ ਨੇ। ਹੁਣ ਮੈਨੂੰ ਐਂ ਦੱਸੋ, ਕੰਮ 70% ਇਸ ਸੁਸਾਇਟੀ ਨੂੰ ਮਿਲ ਰਿਹਾ ਤੇ ਫਿਰ ਇਮਾਨਦਾਰੀ ਕਿੱਥੋਂ ਰਹਿ ਗਈ ਜੀ? ਪਹਿਲੀ ਗੱਲ।
ਪੀਸੀ ਨਾਲ ਸੀਗੇ ਉਹ ਬੰਦੇ?
ਨਹੀਂ, ਪੀਸੀ 'ਚ ਨਾਲ ਨਹੀਂ ਸੀ।
ਨਾਲ ਬੈਠਾ ਬੰਦਾ ਸੀ?
ਨਹੀਂ, ਉਹ ਨਾਲ ਬੈਠਾ ਬੰਦਾ ਹੋਰ ਸੀ।
ਇਹ ਹਰਦੀਪ ਸਿੰਘ ਜੀ, ਐਚ ਸਿੰਘ ਹਰਦੀਪ ਸਿੰਘ ਜੀ। ਬਾਕੀ
ਕੰਪਨੀ ਬਾਠ ਸਾਹਿਬ ਨਵੀਂ ਬਣਾਈ ਹੈ ਕਿ ਪੁਰਾਣੀ ਕੰਪਨੀ ਚਲੀ ਜਾਂਦੀ?
ਪੁਰਾਣੀ 1970 ਦੀ ਕੰਪਨੀ ਹੈ ਜੀ ਇਹ, 1970 ਦੀ ਰਜਿਸਟਰਡ ਆ, ਠੀਕ ਹੈ, ਜਿਹੜੀ ਸੁਸਾਇਟੀ ਹੈ ਜੀ, ਕੰਪਨੀ ਨਹੀਂ, ਸੁਸਾਇਟੀ 1970।
ਜਿਹੜਾ ਤੁਸੀਂ ਨਾਲ ਬੰਦਾ ਬੈਠੇ ਦੀ ਗੱਲ ਕਰਦੇ ਸੀ, ਉਹ ਕੌਣ ਸੀ ਜੀ?
ਨਾਲ ਉਹ ਸਾਰਾ ਬਰਨਾਲਾ ਜਾਣਦਾ ਹਨਾ, ਨਾਲ ਯੂਥ ਪ੍ਰਧਾਨ ਇੱਥੋਂ ਦੇ ਉਹ ਨਾਲ ਸੀ, ਸਾਰਾ ਬਰਨਾਲਾ ਜਾਣਦਾ ਹਨਾ।
ਨਾਮ ਦੱਸ ਹੀ ਦਿਓ।
ਉਹ ਕਿਸੇ ਸੁਸਾਇਟੀ ਦੇ ਵਿੱਚ ਨਹੀਂ ਉਹ?
ਵੇਖੋ, ਨਹੀਂ, ਉਹ ਸੁਸਾਇਟੀ ਦੇ ਵਿੱਚ ਨਹੀਂ।
ਉਹ ਕੰਮ ਉਹ ਲੈ ਰਹੇ ਨੇ ਸੁਸਾਇਟੀ ਤੋਂ?
ਕੰਮ ਉਹ ਸੁਸਾਇਟੀ ਦੇ ਵਿੱਚ ਨਹੀਂ, ਪਰ ਕੰਮ ਉਹਨਾਂ ਦੇ ਥਰੂ ਹੋ ਰਿਹਾ ਸਾਰਾ, ਕਿਉਂਕਿ ਇੱਥੇ ਵੀ ਕੋਈ ਨਾ ਕੋਈ ਬੰਦਾ ਤਾਂ ਚਾਹੀਦਾ ਹੀ ਆ। ਹੁਣ ਉਹ ਤਾਂ ਉੱਥੇ ਹੀ ਨੇ ਜੀ, ਧੂਰੀ ਨੇ ਹਨਾ।
ਇੱਥੇ ਗਰਗ ਕੰਸਟਰਕਸ਼ਨ ਵਾਲੇ ਕੌਣ ਹੈ ਜੀ?
ਹਾਂਜੀ, ਗਰਗ ਕੰਸਟਰਕਸ਼ਨ ਵਾਲੇ ਜੀ ਸ਼ਕਤੀ ਨਗਰ 'ਚ ਨੇ, ਉਹ ਵੀ ਇਹਨਾਂ ਦੇ ਦੋਸਤ ਹੀ ਨੇ।
ਗਰਗ ਕੰਸਟਰਕਸ਼ਨ।
ਤੁਸੀਂ ਦੇਖੋ ਜਿਹੜੇ 70% ਠੇਕੇ ਜਿਨ੍ਹਾਂ ਨੂੰ ਮਿਲ ਰਹੇ ਆ, ਤੇ ਇਹ ਰੁਲਦੂ ਸੁਸਾਇਟੀ ਦੀਆਂ ਜਿਹੜੀਆਂ ਬੇਨਿਯਮੀਆਂ ਨੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਇਹਨਾਂ ਨੇ ITI ਬਹੁਤ ਠੇਕੇ ਲਏ। ਵੈਸੇ ਮੈਂ ਤੁਹਾਨੂੰ, ਕਿਉਂਕਿ ਮੈਂ ਅੱਜ ਕਹਿਣਾ ਵੀ ਅੱਜ ਸਿਰਫ ਟ੍ਰੇਲਰ ਦਿਖਾ ਰਹੇ ਹਾਂ, ਆਉਣ ਵਾਲੇ ਸਮੇਂ 'ਚ ਪੂਰੀ ਕਰਪਸ਼ਨ ਦੀ ਜਿਹੜੀ ਫਿਲਮ ਆ ਮੈਂ ਲੋਕਾਂ 'ਚ ਲੈ ਕੇ ਜਾਊਂਗਾ। ITI ਚੌਂਕ ਕੋਲ ਸਰਾਭਾ ਨਗਰ ਆ, ਸਰਾਭਾ ਨਗਰ ਤੇ ਇਹਨਾਂ ਨੇ 1 ਕਰੋੜ 25 ਲੱਖ ਦਾ ਸੀਵਰੇਜ ਨੂੰ ਪੱਕਾ ਉੱਥੇ ਮਤਲਬ ਕਿ ਇੰਟਰਲੋਕ ਟਾਈਲਾਂ ਪਾਉਣ ਦਾ ਇੱਕ ਉਹਨਾਂ ਨੇ ਠੇਕਾ ਲਿਆ। ਤੇ ਬਾਈ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਦੇ ਵਿੱਚੋਂ 5 ਤੋਂ 6 ਲੱਖ ਦੀ, 5 ਤੋਂ 6 ਲੱਖ ਇੱਟ ਨਿਕਲੀ ਜਿਹੜੀ 4-5 ਸਾਲ ਪਹਿਲਾਂ ਹੀ ਲੱਗੀ ਸੀ ਉੱਥੇ। ਤੁਸੀਂ ਇਹ ਕ੍ਰਾਸ ਵੈਰੀਫਾਈ ਕਮੇਟੀ 'ਚੋਂ ਕਰ ਸਕਦੇ ਹੋ, ਸਾਰੇ ਬਰਨਾਲੇ ਨੂੰ ਕਹਿਣਾ ਚਾਹੁੰਦਾ ਮੈਂ, ਮੇਰੀ ਗੱਲ ਤੇ ਨਾ ਰਹਿਓ, ਕ੍ਰਾਸ ਵੈਰੀਫਾਈ ਕਰਿਓ ਜਿੰਨੇ ਵੀ ਤੁਹਾਡੇ ਸੋਰਸ ਨੇ ਸਾਰਿਆਂ ਦੇ। 5 ਤੋਂ 6 ਲੱਖ ਇੱਟ ਨਿਕਲੀ ਤੇ ਤੁਸੀਂ ਸੋਚ ਸਕਦੇ ਹੋ ਵੀ ਅੱਜ ਇੱਕ ਇੱਟ ਦੀ, ਪੁਰਾਣੀ ਇੱਟ ਦੀ ਕੀਮਤ ਕੀ ਹੈ ਜਿਹੜੀ 4 ਸਾਲ 5 ਸਾਲ ਪਹਿਲਾਂ ਲੱਗੀ ਹੋਈ। ਘੱਟੋ ਘੱਟ ਜੇ 2 ਰੁਪਏ ਵੀ ਰੱਖ ਲਈਏ, ਵੈਸੇ ਤਾਂ 3 ਰੁਪਏ ਵੀ ਕਹਿੰਦੇ ਆ, ਜੇ 2 ਰੁਪਏ 1.5 ਰੁਪਈਆ ਵੀ ਰੱਖ ਲਈਏ ਤਾਂ ਵੀ ਉਹ ਇੱਟ ਦੀ ਕੀਮਤ ਬਣ ਜਾਂਦੀ ਆ 8, 9, 10 ਲੱਖ ਰੁਪਏ। 5 ਤੋਂ 6 ਲੱਖ ਇੱਟ ਨਿਕਲੀ ਸੀ। ਤੇ ਪਰ ਤੁਸੀਂ ਸਾਰੇ ਹੈਰਾਨ ਹੋਵੋਗੇ ਵੀ ਉਹਦੀ ਰਿਕਵਰੀ ਕਿੰਨੀ ਪਾਈ ਗਈ, ਉਹਦੀ ਰਿਕਵਰੀ ਕਿੰਨੀ ਪਾਈ ਗਈ, 20 ਤੋਂ 40 ਹਜ਼ਾਰ ਰੁਪਏ। ਯਾਰ ਲੋਕਾਂ ਦਾ ਪੈਸਾ, ਇਹ ਕੋਈ ਕਿਸੇ ਦੇ, ਮੈਂ ਕੋਈ ਆਪਾਂ ਕੋਈ ਨਿੱਜੀ ਗੱਲ ਥੋੜੀ ਕਰ ਰਹੇ ਹਾਂ, ਇਹ ਲੋਕਾਂ ਦਾ ਪੈਸਾ, ਉਹਦੀ ਰਿਕਵਰੀ 20 ਤੋਂ 40 ਹਜ਼ਾਰ ਪਾਈ ਜਾ ਰਹੀ ਆ। ਤੇ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਵੱਡੀ। ਹੋਰ ਇਹ ਕਮੇਟੀ ਨੇ ਇੱਕ ਸ਼ੈੱਡ ਪਾਇਆ ਇਹਨਾਂ ਨੇ 1 ਕਰੋੜ 99 ਲੱਖ ਦਾ ਸਵੱਛ ਭਾਰਤ ਮਿਸ਼ਨ ਦੇ ਥਰੂ ਇੱਥੇ ਮੰਡੀ ਰੋਡ ਤੇ। ਤੁਸੀਂ ਉਸ ਸ਼ੈੱਡ ਦੀ ਹਾਲਾਤ ਦੇਖੋ ਵੀ ਉਹ ਸ਼ੈੱਡ ਦੇ ਹਾਲਾਤ ਕੀ। ਮਤਲਬ ਕਿ ਇਹ ਸੁਸਾਇਟੀ ਹੈ ਜਿਹੜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸੁਸਾਇਟੀ ਇੱਕ ਹੋਰ ਗੱਲ ਵੱਡੀ, ਇਹ ਸੁਸਾਇਟੀ ਜਾਂ ਗਰਗ ਕੰਸਟਰਕਸ਼ਨ ਆ, ਇਹ 30 ਤੋਂ 35% ਲੈਸ ਪਾ ਕੇ ਇਹ ਠੇਕੇ ਲੈਂਦੇ ਨੇ, 30 ਤੋਂ 35% ਲੈਸ। ਤੁਸੀਂ ਦੇਖੋ ਜੇ ਕਰੋੜ ਦਾ ਕੰਮ ਆ ਤਾਂ ਇਹ 75 ਲੱਖ ਪਾ ਦਿੰਦੇ ਆ, ਤੇ ਜਿਹਨੇ ਲੈਸ ਪਾਇਆ ਤਾਂ ਆਟੋਮੈਟਿਕਲੀ ਟੈਂਡਰ ਤਾਂ ਉਹਨਾਂ ਨੂੰ ਨਿਕਲਣੇ ਨੇ। ਇਹ ਪਹਿਲਾਂ ਬਹਿ ਕੇ ਵਿਉਂਤਬੰਦੀ ਬਣਾਈ ਜਾਂਦੀ ਆ ਵੀ ਇਹਨੂੰ ਭਾਈ ਕਿੰਨੇ ਪਰਸੈਂਟ ਲੈਸ ਪਾਉਣਾ, 35% ਲੈਸ ਪਾ ਕੇ ਇਹ ਟੈਂਡਰ ਪਾ ਦਿੰਦੇ ਆ, ਤੇ ਉਹ ਵਿਉਂਤਬੰਦੀ ਜਿਹੜੀ ਬਣ ਜਾਂਦੀ ਆ ਉਹਦੇ ਹਿਸਾਬ ਨਾਲ ਇਹਨਾਂ ਨੂੰ ਟੈਂਡਰ ਨਿਕਲ ਜਾਂਦੇ ਆ। ਸਮਝ ਲਓ ਉਹ ਫਿਰ ਗਾਹਾਂ ਜਿਹੜਾ ਇਹ ਯੂਜ਼ ਕਰਦੇ ਆ ਮਟੀਰੀਅਲ ਜਿਹੜਾ ਯੂਜ਼ ਕਰਦੇ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੁਸੀਂ ਦੇਖੋ ਇਸ ਤੋਂ ਬਾਅਦ ਇਹਨਾਂ ਨੇ 25 ਏਕੜ ਤੋਂ 22 ਏਕੜ ਬਾਲਮੀਕੀ ਚੌਂਕ ਤੱਕ ਇਹਨਾਂ ਉਹ ਲਾਈਆਂ ਆਪਣੀਆਂ ਜਾਲੀਆਂ, ਗ੍ਰਿਲਾਂ ਲਾਈਆਂ, ਉਹ ਵੀ ਅੱਜ ਲੋਹੇ ਦੀਆਂ ਗ੍ਰਿਲਾਂ, ਠੀਕ ਹੈ ਨਾ। ਹੋਰ ਬਾਲਮੀਕੀ ਚੌਂਕ ਤੋਂ ਬੱਸ ਸਟੈਂਡ, ਉਹ ਲੋਹੇ ਦੀਆਂ ਗ੍ਰਿਲਾਂ ਲਾਈਆਂ ਆ। ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਬੋਰੀ ਆ ਜੀ, ਇਹ ਬਾਘੇ ਪੁਰਾਣੇ ਤੋਂ, ਮਤਲਬ ਕਿ ਇਹ ਉਹ ਵੀ ਅੱਗੇ ਬਾਅਦ ਚ ਕਰਾਂਗੇ ਆਪਾਂ ਸਾਰਾ। ਇਹ ਬੋਰੀ ਆ, ਰੱਖ ਦਿਓ ਕੋਈ ਨਾ। ਤੇ ਇਹ ਜਿਹੜੀ ਆ, ਇਹ ਫੋਟੋਆਂ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਇਹ ਬਾਘੇ ਪੁਰਾਣੇ ਬਣਦਾ?
ਇਹ ਬਾਘੇ ਪੁਰਾਣੇ ਦੇ ਨੇੜੇ ਬਣਦਾ ਜੀ ਕੋਈ ਪਲਾਂਟ ਆ। ਆਹ ਫੋਟੋ ਆ ਜਿਹਦੇ ਘਰੇ ਇਹ ਪਿਆ ਸੀ, ਜਿੱਥੋਂ ਇਹ ਸਾਨੂੰ ਬੋਰੀ ਮਿਲੀ ਆ ਜਾਂ ਅਸੀਂ ਅਵੇਲ ਕੀਤੀ ਆ। ਤੇ ਇਹਦੀ ਕੀਮਤ ਆ ਜਿਹੜੀ, ਤੇ ਇਹ ਸੀਮੈਂਟ ਦੀ ਜਿਹੜੀ ਕੀਮਤ ਆ 150, 60, 170 ਰੁਪਏ ਬੋਰੀ ਪੈਂਦੀ ਆ। ਤੇ ਜਿਹੜਾ ਬੇਸਿਕਲੀ ਇਹਨਾਂ ਨੇ ਜਿਹੜਾ ਨੋਰਮਸ ਦੇ ਅਕੋਰਡਿੰਗਲੀ ਸੀਮੈਂਟ ਆ ਜੀ, ਉਹ 360 65 ਰੁਪਏ ਬੋਰੀ ਪੈਂਦੀ। ਤੇ ਫਿਰ ਮੈਨੂੰ ਐ ਦੱਸੋ ਜੀ, ਇਮਾਨਦਾਰੀ ਕਿੱਥੇ ਰਹਿ ਗਈ? ਇਹ ਜਿਹੜੀ ਚੀਜ਼ਾਂ ਇਹ ਹੋ ਰਹੀਆਂ ਨੇ, ਕੀ ਇਹ ਇਮਾਨਦਾਰੀ ਦੀਆਂ ਨਿਸ਼ਾਨੀਆਂ ਨੇ ਵੀ ਆਹ ਸੁਸਾਇਟੀਆਂ ਕੰਮ ਕਰ ਰਹੀਆਂ ਨੇ? ਆਹ ਉਹਦੀ ਆਡਿਟ ਰਿਪੋਰਟ ਮੇਰੇ ਕੋਲ ਪਈ ਆ, ਕੋਈ ਉਹਦੇ ਨਿਯਮਾਂ ਦੀ ਅਣਦੇਖੀ ਨਾ, ਸਾਰੀ ਆਡਿਟ ਰਿਪੋਰਟ ਤੁਸੀਂ ਦੇਖ ਸਕਦੇ ਹੋ। ਬੁਰਾ ਹਾਲ ਆ, ਸਾਰੀਆਂ ਨਿਯਮਾਂ ਦੀਆਂ ਅਣਦੇਖੀਆਂ ਨੇ, ਹੈ ਬੁਰਾ ਹਾਲ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਅੱਜ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਦਾ ਵੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਪਰ ਮੈਂ ਸਾਰਿਆਂ ਨੂੰ ਇੱਥੇ ਕਹਿਣਾ ਚਾਹੁੰਦਾ, ਜਿਹੜੇ ਵੀ ਬੰਦੇ ਇਹ 'ਚ ਇਨਵੋਲਵ ਨੇ, ਮਤਲਬ ਕਿ ਤੁਸੀਂ ਸੁਧਰ ਜਾਓ, ਹੁਣ ਵੀ ਸੁਧਰ ਜਾਓ, ਸਹੀ ਕੰਮ ਕਰ ਲਓ। ਅਸੀਂ ਤੁਹਾਡੇ ਕੰਮਾਂ ਨੂੰ ਐਪਰੀਸ਼ੀਏਟ ਕਰਾਂਗੇ। ਮੈਂ ਖੁਦ ਵੀਡੀਓ ਪਾ ਕੇ ਐਪਰੀਸ਼ੀਏਟ ਕਰਿਆ ਕਰੂੰਗਾ ਵੀ ਇੱਥੇ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਪਰ ਜੇ ਤੁਸੀਂ ਨਾ ਸੁਧਰੇ, ਜੇ ਬਾਬੇ ਨਾਨਕ ਨੇ, ਪ੍ਰਮਾਤਮਾ ਨੇ ਕਦੇ ਸਾਡੇ ਹੱਥ ਤਾਕਤ ਬਖਸ਼ੀ, ਤਾਂ ਮੈਂ ਅੱਜ ਕਹਿਣਾ ਚਾਹੁੰਦਾ, ਕੱਲੇ ਕੱਲੇ ਨੂੰ, ਕੱਲੇ ਕੱਲੇ ਤੇ ਕਾਰਵਾਈਆਂ ਹੋਣਗੀਆਂ। ਫੇਰ ਨਾ ਕਿਹੋ, ਫੇਰ ਕਿਸੇ ਕਿਸਮ ਦੀ ਲਿਹਾਜ਼ ਅਸੀਂ ਨਹੀਂ ਵਰਤਣੀ।